ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਬਹੁਤ ਸਾਰੇ ਬੀਜ ਤਿਆਰ ਹੁੰਦੇ ਨੇ ਕੁਦਰਤੀ ਖੇਤੀ 'ਚ, ਪੰਛੀ ਵੀ ਆਪਣਾ ਰੱਜ ਰੱਜ ਖਾਂਦੇ ਨੇ ਤੇ ਕੁਦਰਤ ਆ ਜਿਹੜਾ ਸਭ ਦਾ ਹਿੱਸਾ ਪਰਮਾਤਮਾ ਨੇ ਜਿਵੇਂ ਦਿੱਤਾ ਔਕਣ ਉਹਨਾਂ ਨੂੰ ਮਿਲ ਜਾਂਦਾ। ਜਿੰਨਾ ਕਿ ਆਪਾਂ ਨੇ ਬੀਜ ਬਣਾਉਣੇ ਹੁੰਦੇ ਨੇ, ਉਹ ਆਪਣੇ ਜਿਹੜੇ ਬੂਟੇ ਥੱਲੇ ਝੁਕੇ ਰਹਿ ਜਾਂਦੇ ਨੇ, ਉਹਨਾਂ ਕੋਲ ਬਚਿਆ ਰਹਿ ਜਾਂਦਾ। ਜਿਹੜੇ ਉੱਚੇ ਨੇ ਉਹਨਾਂ ਤੋਂ ਪੰਛੀ ਤੋੜ ਤੋੜ ਲਿਜਾਂਦੇ ਨੇ ਤੇ ਰੱਜ ਰੱਜ ਖਾਂਦੇ ਨੇ। ਮਹਾਰਾਜ ਦੀ ਕਿਰਪਾ ਹੋਈ ਹੈ ਪਰਮਾਤਮਾ ਦੀ। ਇਹ ਵਿੱਚੇ ਗਾਜਰ ਦਾ ਵੀ ਤਿਆਰ ਹੋ ਰਿਹਾ। ਪਰ ਆਪਾਂ ਅੱਜ ਗੱਲ ਕਰਦੇ ਹਾਂ ਸੋਇਆਂ ਦੀ। ਸੋਏ ਸੌਂਫ ਜਾਂ ਜਮੈਣ ਵਰਗੀ ਫਸਲ ਹੈ, ਪਰ ਬਹੁਤ ਲੋਕਾਂ ਨੂੰ ਇਹਦੇ ਬੀਜ ਬਾਰੇ ਨਹੀਂ ਪਤਾ ਹੁੰਦਾ। ਆਪਾਂ ਅੱਜ ਬੀਜ ਨੂੰ ਬਰੀਕੀ ਨਾਲ ਦੇਖਣ ਦੀ ਕੋਸ਼ਿਸ਼ ਕਰਾਂਗੇ। ਇਹ ਸੋਇਆਂ ਦਾ ਬੀਜ ਆ ਜੀ, ਆਹ ਦੇਖੋ। ਤੇ ਇਹ ਜਿਹੜਾ ਬੀਜ ਆ ਕਿਸਾਨ ਵੀਰੋ, ਜਦੋਂ ਆਪਾਂ ਕਿਸੇ ਨੂੰ ਸਰਦੀ 'ਚ ਠੰਡ ਲੱਗ ਜਾਂਦੀ ਆ, ਇੱਕ ਚਮਚੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਸਮਾਰ ਕੇ, ਜਾਣੀ ਇੱਕ ਚਮਚਾ ਬੰਦਾ ਇਹਨੂੰ ਜੇ ਖਾ ਲੈਂਦਾ ਤਾਂ ਜਿੰਨੀ ਵੀ ਉਹਨੂੰ ਠੰਡ ਲੱਗੀ ਹੋਈ ਆ ਉਹ ਰਾਤੋਂ ਰਾਤ ਇਹ ਠੀਕ ਕਰ ਦਿੰਦੇ ਨੇ। ਮਤਲਬ ਇੰਨੀ ਇਹਨਾਂ 'ਚ ਤਾਕਤ ਆ, ਪਾਵਰ ਆ। ਤੇ ਇਹ ਇੱਕ ਕੁਦਰਤ ਦਾ ਖਾਸ ਕਿਸਮ ਦਾ ਪੌਦਾ ਜਿਹੜਾ ਨਦੀਨਾਂ ਵਾਂਗ ਉੱਗਦਾ। ਤੇ ਆਹ ਦੇਖੋ, ਇਹ ਹੁਣ ਬੀਜ ਤਿਆਰ ਹੋਇਆ, ਜਿੰਨਾ ਕੁ ਵੱਢਿਆ ਗਿਆ ਵੱਢੇਗਾ, ਬਾਕੀ ਝੜ ਵੀ ਜਾਂਦਾ ਕੋਈ ਆਪਾਂ ਤਾਂ, ਕਿਉਂਕਿ ਜਿਹੜੀ ਫਸਲ ਨੂੰ ਧਰਤੀ ਸਾਂਭਦੀ ਆ ਸਭ ਤੋਂ ਵੱਧ ਦੇਸੀ ਉਹ ਮੰਨਿਆ ਜਾਂਦਾ, ਕਿਉਂਕਿ ਸੋਏ ਨੇ ਜਿਹੜੇ ਇਹਨੂੰ ਧਰਤੀ ਚੰਗੀ ਤਰ੍ਹਾਂ ਸਾਂਭ ਲੈਂਦੀ ਆ, ਕਿਉਂ ਬਰੀਕ ਬੀਜ ਆ, ਰੁੱਤ ਆਈ ਤੇ ਅਗਲੇ ਸਾਲ ਉੱਗ ਆਉਂਦਾ। ਤੇ ਜਿਹੜੀ ਸੋਏ ਨੇ ਕਿਸਾਨ ਵੀਰੋ, ਇਹ ਸਾਗ ਦੇ ਵਿੱਚ, ਸਬਜ਼ੀ ਦੇ ਵਿੱਚ ਭੁਰਜੀ ਬਣਾ ਕੇ ਜੇ ਖਾਧੀ ਜਾਵੇ ਤਾਂ ਪੇਟ ਰੋਗਾਂ ਲਈ ਬੜਾ ਲਾਹੇਵੰਦ ਹੁੰਦਾ। ਹੁਣ ਇਹ ਫਸਲ ਪੱਕ ਕੇ ਤਿਆਰ ਹੋ ਰਹੀ ਆ ਤੇ ਖਾਸ ਗੱਲ ਆ ਵੀ ਇਹਨੂੰ ਕੋਈ ਬਿਮਾਰੀ ਨਹੀਂ ਪੈਂਦੀ। ਜਦੋਂ ਕੋਈ ਫਸਲ ਨਦੀਨਾਂ ਵਾਂਗ ਉੱਗਦੀ ਆ ਨਾ, ਤੁਸੀਂ ਦੇਖੋ ਵੀ ਨਦੀਨਾਂ ਨੂੰ ਕਦੇ ਕੋਈ ਬਿਮਾਰੀ ਨਹੀਂ ਪੈਂਦੀ, ਜੇ ਪਊ ਤਾਂ ਬਹੁਤ ਘੱਟ ਪਊ। ਉਹ ਸੋਕਾ ਝੱਲਣ ਦੀ ਹੋਰ ਕਿੰਨੀਆਂ ਚੀਜ਼ਾਂ ਨਾਲ ਉਹਨਾਂ ਦੀ ਲੜਨ ਦੀ ਤਾਕਤ ਵੱਧ ਜਾਂਦੀ ਹੈ। ਜਦੋਂ ਕੋਈ ਫਸਲ ਸੋਕਾ ਝੱਲਣੀ ਸਿੱਖ ਗਈ, ਸਮਝ ਲਓ ਉਹ ਜਿਉਣਾ ਸਿੱਖ ਗਈ, ਕਿਉਂਕਿ ਕੁਦਰਤ ਦਾ ਨਿਯਮ ਹੈ ਵੀ ਜਿਹੜਾ ਕੁਦਰਤ ਨਾਲ ਰਲ ਕੇ ਚੱਲ ਪਊਗਾ ਉਹ ਕਦੇ ਫੇਲ ਨਹੀਂ ਹੋ ਸਕਦਾ। ਸੋ ਇਸ ਤਰ੍ਹਾਂ ਇਹ ਸੋਇਆਂ ਦੀ ਫਸਲ ਹੈ ਅਤੇ ਬੀਜ ਖਾਣ ਨੂੰ ਬੜਾ ਸਵਾਦ ਹੈ, ਪੱਤੇ ਸਭ ਤੋਂ ਵਧੀਆ ਹੁੰਦੇ ਨੇ ਅਤੇ ਆਪਾਂ ਨੂੰ ਡਬਲ ਉਤਪਾਦਨ ਦੇ ਦਿੰਦੀ ਆ। ਪਰ ਖਾਸ ਗੱਲ ਹੈ ਵੀ ਦੇਸੀ ਬੀਜ ਜਿਵੇਂ ਲੁਪਤ ਹੋਏ, ਉਹਨਾਂ ਦੇ ਉੱਤੇ ਜਾਂ ਤਾਂ ਸਾਂਭੇ ਨਹੀਂ ਗਏ ਜਾਂ ਸਾਡੇ ਲੋਕਾਂ ਨੇ ਧਿਆਨ ਨਹੀਂ ਦਿੱਤਾ, ਪਰ ਇਹ ਸਾਡੇ ਵਿਰਾਸਤ ਵਿੱਚ ਪੁਰਾਣੇ ਪੌਦੇ ਨੇ ਜੋ ਕਿਸੇ ਸਮੇਂ ਹਰੇਕ ਆਦਮੀ ਇਹਨਾਂ ਚੀਜ਼ਾਂ ਦੀ ਵਰਤੋਂ ਕਰਦਾ ਸੀ। ਪਰ ਸਾਨੂੰ ਸੌਂਫ ਦਾ, ਜਮੈਣ ਦਾ, ਉਹਨਾਂ ਚੀਜ਼ਾਂ ਦਾ ਜ਼ਿਆਦਾ ਪਤਾ, ਪਰ ਸਾਨੂੰ ਸੋਇਆਂ ਦਾ ਬਹੁਤ ਘੱਟ ਪਤਾ। ਅਸੀਂ ਸੌਂਫ ਦੇ ਪੱਤਿਆਂ ਨੂੰ ਹੀ ਸੋਏ ਸਮਝ ਕੇ ਵਰਤੋਂ 'ਚ ਲਈ ਜਾਂਦੇ ਹਾਂ, ਪਰ ਇਹ ਅਲੱਗ ਤੋਂ ਵਰਾਇਟੀ ਹੈ ਜਿਹਦੇ ਵਿੱਚ ਸੌਂਫ ਜਮੈਣ ਦੋਹਾਂ ਦੇ ਗੁਣ ਨੇ। ਅਤੇ ਇੱਕ ਵਾਰੀ ਇਹ ਜੇ ਬੀਜ ਲਿਆ ਜਾਵੇ ਮਾ ਮੁੜ ਕੇ ਆਪਾਂ ਨੂੰ ਬੀਜਣ ਦੀ ਲੋੜ ਨਹੀਂ, ਰੁੱਤ ਆਈ ਤੇ ਆਪਣੇ ਆਪ ਉੱਗ ਆਉਂਦਾ, ਬੀਜ ਝੜੂਗਾ, ਸਟੋਰ ਕਰਨ ਦਾ ਚੱਕਰ ਨਹੀਂ ਗਾ। ਅਤੇ ਇਹ ਵੀ ਦੇਖਣ ਦੀ ਲੋੜ ਨਹੀਂ ਵੀ ਇਹ ਕਦੋਂ ਉੱਗਣਾ। ਜਦੋਂ ਇਹਨੂੰ ਇਹਦੀ ਰੁੱਤ ਆ ਗਈ, ਮਿੱਟੀ 'ਚ ਨਮੀ ਬਣੀ ਰਹਿੰਦੀ ਹੈ ਕੁਦਰਤੀ ਖੇਤੀ ਹੋਣ ਕਰਕੇ, ਉਸ ਟਾਈਮ ਉੱਗਦੇ ਨੇ। ਅਤੇ ਧਰਤੀ ਤੋਂ ਇਹ ਛੇ ਫੁੱਟ ਤੱਕ ਤਾਂ ਆਰਾਮ ਨਾਲ ਉੱਚੇ ਹੋ ਜਾਂਦੇ ਨੇ, ਉਦੋਂ ਵੱਧ ਵੀ ਹੋ ਜਾਂਦੇ ਨੇ। ਜਿਵੇਂ ਹੁਣ ਤੁਸੀਂ ਆਹ ਦੇਖੋ, ਆਹ ਜਿਹੜਾ ਪੌਦਾ ਨਜ਼ਰ ਆ ਰਿਹਾ, ਇਹ ਛੇ ਫੁੱਟ ਤੋਂ ਹੀ ਵੱਧ ਉੱਚਾ ਹੋਇਆ ਹੋਇਆ। ਸੋ ਆਪਾਂ ਨੂੰ ਇਹ ਗੱਲ ਦਿਮਾਗ 'ਚੋਂ ਕੱਢ ਦੇਣੀ ਪੈਣੀ ਆ ਵੀ ਆ ਸਾਡੀਆਂ ਜਿਹੜੀਆਂ ਫਸਲਾਂ ਨੇ ਪਾਣੀ ਆਧਾਰਿਤ ਹੋ ਸਕਦੀਆਂ ਨੇ, ਕੁਦਰਤੀ ਖੇਤੀ ਵਿੱਚ ਕੁਦਰਤ ਦੇ ਹਿਸਾਬ ਨਾਲ ਹੁੰਦੀਆਂ ਨੇ। ਅਤੇ ਫਸਲ ਤਿਆਰ ਹੋ ਰਹੀ ਆ, ਜੇ ਧਰਤੀ ਦੇਖੋ ਤਾਂ ਸੁੱਕੀ ਪਈ ਆ, ਕਿਉਂਕਿ ਆਪਾਂ ਉਨੀ ਪਾਣੀ ਦੀ ਵਰਤੋਂ ਨਹੀਂ ਕਰਦੇ ਜਿੰਨੀ ਆਮ ਕੀਤੀ ਜਾਂਦੀ ਆ। ਕੁਦਰਤੀ ਖੇਤੀ ਵਿੱਚ ਸਭ ਤੋਂ ਵੱਡਾ ਪੁਆਇੰਟ ਪਾਣੀ ਦਾ ਹੀ ਆ। ਜੇ ਕੁਦਰਤੀ ਖੇਤੀ ਦੀ ਗੱਲ ਕਰੀਏ ਤਾਂ ਕੁਦਰਤ ਨੂੰ ਬਚਾਉਣ ਦੀ ਗੱਲ ਆ। ਜੇ ਕੁਦਰਤ ਨੂੰ ਬਚਾਉਣਾ ਤਾਂ ਸਾਨੂੰ ਪਾਣੀ ਬਚਾਉਣਾ ਵੀ ਆਉਣਾ ਚਾਹੀਦਾ, ਕਿਉਂਕਿ ਜੇ ਅਸੀਂ ਬੇਹਿਸਾਬਾ ਪਾਣੀ ਵਰਤ ਕੇ ਫਸਲਾਂ ਤਿਆਰ ਕਰਦੇ ਹਾਂ ਤਾਂ ਉਹਨਾਂ ਦਾ ਰਿਜ਼ਲਟ ਔਰ ਸਵਾਦ 'ਚ ਫਰਕ ਪੈਂਦਾ। ਹੁਣ ਜਿਵੇਂ ਆਪਣੀ ਫਸਲ ਆ, ਤਿੰਨ ਤਰ੍ਹਾਂ ਦੇ ਬੀਜ ਤਿਆਰ ਹੋ ਰਹੇ ਨੇ। ਇੱਕ ਗਾਜਰ ਦਾ ਹੋ ਰਿਹਾ ਅਤੇ ਵਿੱਚੇ ਮੂਲੀ ਦਾ ਹੋ ਰਿਹਾ ਅਤੇ ਦੇਸੀ ਵਰਾਇਟੀਆਂ ਜਿਹੜੀਆਂ ਲਾਲ ਮੂਲੀਆਂ, ਇਹਨਾਂ ਦਾ ਉਤਪਾਦਨ ਵੀ ਵਧੀਆ ਹੋ ਜਾਂਦਾ। ਪਰ ਇਹਨਾਂ ਦੀ ਇੱਕ ਕਮੀ ਹੈ ਵੀ ਇਹ ਸਿੱਧੀਆਂ ਨਹੀਂ ਹੁੰਦੀਆਂ, ਵਿੰਗੀਆਂ ਟੇਢੀਆਂ ਹੁੰਦੀਆਂ ਨੇ। ਪਰ ਫਿਰ ਵੀ ਆਪਾਂ ਕੁਦਰਤੀ ਖੇਤੀ 'ਚ ਦੇਸੀ ਬੀਜ ਵੀ ਬਚਾ ਲਏ, ਪਾਣੀ ਵੀ ਬਚਾ ਲਿਆ ਅਤੇ ਇਹਨਾਂ ਨੂੰ ਕੋਈ ਬਿਮਾਰੀਆਂ ਵੀ ਨਹੀਂ ਲੱਗੀਆਂ। ਸੋ ਇਸ ਤਰ੍ਹਾਂ ਆਪਾਂ ਕੁਦਰਤ ਨਾਲ ਮਿਲ ਜੁਲ ਕੇ ਕੁਦਰਤੀ ਖੇਤੀ ਕਰ ਲੈਂਦੇ ਹਾਂ। ਇਹ ਤੁਸੀਂ ਦੇਖ ਰਹੇ ਹੋ। ਅਤੇ ਖਾਸ ਗੱਲ ਹੈ ਵੀ ਇਹ ਜਿਹੜੇ ਬੀਜ ਨੇ, ਇਹਨਾਂ ਦਾ ਉਤਪਾਦਨ ਬਹੁਤ ਜ਼ਿਆਦਾ ਵਧੀਆ ਹੁੰਦਾ। ਜੇ ਆਪਾਂ ਮੰਨ ਲਓ ਹੁਣ ਗਾਜਰ ਦਾ ਬੀਜ ਆ, ਦੇਖੋ ਪੂਰਾ ਬੀਜ ਨਾਲ ਭਰਿਆ ਪਿਆ ਅਤੇ ਬੀਜ ਵੀ ਵਧੀਆ ਪ੍ਰਾਪਤ ਹੋ ਗਿਆ ਅਤੇ ਖਰਚੇ ਵੀ ਘੱਟ ਆਏ। ਅਤੇ ਗਾਹਾਂ ਜੋ ਉਹਦੇ ਵਿੱਚ ਪੌਦਾ ਜਿਹੜਾ ਬੀਜ ਘੱਟ ਪਾਣੀ ਨਾਲ ਤਿਆਰ ਕਰਦਾ, ਤਾਂ ਉਹ ਪੌਦੇ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਤਾਕਤ ਜ਼ਿਆਦਾ ਹੁੰਦੀ ਆ, ਕਿਉਂਕਿ ਉਹ ਸੋਕਾ ਝੱਲ ਕੇ ਤਿਆਰ ਹੋਇਆ ਹੁੰਦਾ। ਸੋ ਆਪਾਂ ਨੂੰ ਕੁਦਰਤ ਨੂੰ ਵੀ ਬਚਾਉਣਾ ਚਾਹੀਦਾ, ਆਪਣੀਆਂ ਫਸਲਾਂ ਵੀ ਬਚਣ। ਪਰ ਜਿਹੜਾ ਸਾਡਾ ਸਮਾਜ ਆ, ਜਿੰਨੀ ਦੇਰ ਉਹ ਜਾਗਰਤ ਨਹੀਂ ਹੁੰਦਾ, ਉਹ Kudrati kheti kissanਾਂ ਦੀ ਬਾਂਹ ਨਹੀਂ ਫੜਦਾ, ਕਿਉਂਕਿ ਕੁਦਰਤੀ ਖੇਤੀ ਲਈ ਤਾਂ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਸਕੀਮ ਨਹੀਂ ਮਿਲ ਰਹੀ ਜਿਹਦੇ ਨਾਲ ਕਿਸਾਨਾਂ ਨੂੰ ਇੱਧਰ ਆਉਣ ਨੂੰ ਰਾਹ ਲੱਭੇ। ਕਿਉਂਕਿ ਇਹ ਗੱਲ ਤਾਂ ਸਾਰੇ ਜਾਣ ਚੁੱਕੇ ਨੇ ਵੀ ਸਾਨੂੰ ਕਿਹੜਾ ਭੋਜਨ ਖਾਣਾ ਚਾਹੀਦਾ, ਕਿਹੜਾ ਸਾਡੀ ਸਿਹਤ ਲਈ, ਮਿੱਟੀ ਲਈ, ਸਾਡੇ ਸਵਾਦ ਲਈ ਵਧੀਆ। ਪਰ ਕਿਸਾਨਾਂ ਦੀਆਂ ਮਜਬੂਰੀਆਂ ਨੇ, ਕਿਉਂਕਿ ਜੇ ਸਮਾਜ ਉਹਨਾਂ ਦਾ ਸਾਥ ਦਊ, ਸਮਾਜ ਮੰਗ ਕਰੂ, ਤਾਂ ਦੇਸੀ ਬੀਜਾਂ ਤੋਂ ਤਿਆਰ ਹੋਈਆਂ ਫਸਲਾਂ ਅਤੇ ਉਤਪਾਦ ਉਹਨਾਂ ਤੱਕ, ਸ਼ਹਿਰ ਵਾਸੀਆਂ ਤੱਕ ਜਾਂ ਸਾਡੇ ਸਮਾਜ ਤੱਕ ਤਾਂ ਹੀ ਪਹੁੰਚਣਗੇ।
ਉਹ ਵੀ ਦੇਸੀ ਬੀਜਾਂ ਤੋਂ, ਜੇ ਉਹਨਾਂ ਦੀਆਂ ਮੰਗਾਂ ਹੋਣਗੀਆਂ ਵੀ ਸਾਨੂੰ ਆਹ ਵੀ ਭੋਜਨ ਮਿਲੇ, ਆਹ ਵੀ ਮਿਲੇ। ਕਿਉਂਕਿ ਇੱਕ ਸਾਡੇ ਵਿੱਚ ਗੈਪ ਹੈ, ਜਿਹੜਾ ਖਰੀਦਦਾਰ ਆ ਉਹਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਕਿੱਥੇ ਪੈਦਾ ਹੋ ਰਿਹਾ, ਅਤੇ ਜਿਹੜਾ ਕਿਸਾਨ ਆ ਉਹ ਕਿਸਾਨ ਮੰਡੀ ਜਾਂਦਾ ਮੇਰੇ ਵਰਗਾ, ਉੱਥੇ ਬੈਠ ਕੇ ਆਮ ਰੇਟ 'ਤੇ ਵੇਚ ਆਉਂਦਾ। ਪਰ ਅਸੀਂ ਤਾਂ ਲੱਗੇ ਹੋਏ ਹਾਂ, ਪਰ ਸਮਾਜ ਨੂੰ ਵੀ ਜਾਂ ਕਿਸਾਨਾਂ ਦੀ ਉਸ ਤਰ੍ਹਾਂ ਦਾ ਸਾਡੀ ਸਿਸਟਮ ਸ਼ੁਰੂ ਹੋਵੇ ਜਿਹਦੇ ਨਾਲ ਲੋਕਾਂ ਤੱਕ ਜ਼ਹਿਰ ਮੁਕਤ ਭੋਜਨ ਪਹੁੰਚੇ ਅਤੇ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਸਮੈਲ ਆ, ਸਵਾਦ ਆ, ਉਹ ਵੀ ਲੋਕਾਂ ਨੂੰ ਪਤਾ ਲੱਗ ਸਕੇ। ਕਿਉਂਕਿ ਜਿੰਨਾ ਪੌਦੇ ਨੂੰ ਆਪ ਸੰਘਰਸ਼ ਕਰਕੇ ਅੱਗੇ ਵਧਣਾ ਪੈਂਦਾ, ਓਨਾ ਉਹਨਾਂ ਦਾ ਸਵਾਦ ਵੀ ਵੱਧਦਾ। ਸੋ ਇਹ ਕੁਦਰਤੀ ਖੇਤੀ ਵਿੱਚ ਆਹ ਆਪਣਾ ਜਿਹੜੀ ਜਗ੍ਹਾ ਖਾਲ ਦੀ ਜਗ੍ਹਾ ਦੇਖੋ, ਜੇ ਆਪਾਂ ਪਾਣੀ ਦੀ ਬੇਹਿਸਾਬੀ ਵਰਤੋਂ ਕੀਤੀ ਹੁੰਦੀ ਤਾਂ ਇਹ ਖਾਲ ਵੀ ਕੱਖਾਂ ਤੋਂ ਬਗੈਰ ਹੋਣਾ ਸੀ, ਸਾਫ ਸੁਥਰਾ। ਪਰ ਆਪਾਂ ਨੂੰ ਉਨੀ ਲੋੜ ਨਹੀਂ ਪਈ, ਕਿਉਂਕਿ ਕੁਦਰਤੀ ਖੇਤੀ ਆਪਾਂ ਨੂੰ ਕੁਦਰਤ ਨਾਲ ਜੋੜਦੀ ਹੈ ਅਤੇ ਕੁਦਰਤ ਦੇ ਵਿੱਚ ਘੱਟ ਤੋਂ ਘੱਟ ਪਾਣੀ ਵਰਤ ਕੇ ਵੀ ਫਸਲਾਂ ਹੋ ਜਾਂਦੀਆਂ ਨੇ। ਜਿਵੇਂ ਤੁਸੀਂ ਆਹ ਪੱਤੇ ਦੇਖੋ ਤਾਂ ਇਹ ਜਾਮਣ ਦੇ ਪੱਤੇ ਵੀ ਠੀਕ ਠਾਕ ਨੇ, ਕੋਈ ਇਹਨਾਂ 'ਤੇ ਜ਼ਿਆਦਾ ਕਮਜ਼ੋਰੀ ਨਹੀਂ ਨਜ਼ਰ ਆ ਰਹੀ, ਕਿਉਂਕਿ ਆਪਣਾ ਹੱਲ ਲਈ ਇਹਨੇ ਹੇਠਾਂ ਮਲਚਿੰਗ ਖੋਦਲੀ ਕਰ ਲਈ। ਇੱਕ ਤਾਂ ਜਿਹੜੇ ਤਾਤਰ ਚਾਹੀਦੇ ਸੀ ਉਹ ਇਹਦੇ ਪੱਤਿਆਂ ਇਹਦੇ ਥੱਲੇ ਹੀ ਪਏ ਨੇ, ਕਿਉਂਕਿ ਬਹੁਤ ਵਾਰੀ ਦੇਖਿਆ ਜਾਂਦਾ ਵੀ ਜਿੱਥੇ ਰੁੱਖ ਨੇ ਤਾਂ ਬਹੁਤ ਸਾਰੇ ਲੋਕ ਅੱਗ ਲਾ ਦਿੰਦੇ ਨੇ, ਪਰ ਉਹ ਇੱਕ ਤਰ੍ਹਾਂ ਦਾ ਪੌਦਿਆਂ ਨੂੰ ਹੇਠਾਂ ਸੂਖਮ ਜੀਵ ਵਧਣ ਲਈ, ਉਹ ਖੁਰਾਕੀ ਤੱਤ ਵਧਣ ਲਈ ਸਿਸਟਮ ਹੁੰਦਾ। ਸੋ ਆਪਾਂ ਨੂੰ ਉਹ ਚੀਜ਼ਾਂ ਨੂੰ ਬਚਾਉਣਾ ਚਾਹੀਦਾ, ਵਾਤਾਵਰਨ ਨੂੰ ਬਚਾਈਏ, ਪਾਣੀ ਬਚਾਉਣਾ ਸਿੱਖੀਏ ਅਤੇ ਕੁਦਰਤੀ ਖੇਤੀ ਸਿੱਖੀਏ, ਤਾਂ ਕਿ ਆਪਾਂ ਸ਼ੁੱਧ ਭੋਜਨ, ਸ਼ੁੱਧ ਵਾਤਾਵਰਨ ਤਿਆਰ ਕਰ ਸਕੀਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।